ਢਿੱਲੋਂ ਸਾਹਿਬ, ਹੁਣ ਆਈਏ ਪਰਮਪਾਲ ਸਿੱਧੂ, ਜਿਹਨੂੰ ਪਰਮਪਾਲ ਕੌਰ ਮਲੂਕਾ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਦੂਜੀ ਵਾਰੀ ਸਿੱਧੇ ਤੌਰ ਦੇ ਉੱਤੇ ਆਪਾਂ ਗੱਲ ਕਰੀਏ ਵੀ ਮੁੱਖ ਮੰਤਰੀ ਦਾ ਪਰਸਨਲ ਇੰਟਰਸਟ ਜਿਹੜਾ ਇਹਦੇ ਅਸਤੀਫੇ ਤੇ ਆਉਂਦਾ ਹੈ ਵੀ ਮੈਂ ਤਾਂ ਮੰਨਿਆ ਹੀ ਨਹੀਂ ਅਸਤੀਫਾ। ਕੱਲ੍ਹ ਵੀ ਕਹਿ ਗਏ, ਕੱਲ੍ਹ ਦਾ ਅਖਬਾਰਾਂ 'ਚ ਰੌਲਾ, ਪਰਮਪਾਲ ਕਹਿੰਦੀ ਮੈਂ ਤਾਂ ਜੋ ਕਰਨਾ ਕਰ ਲਾ, ਅਖੀਰ ਇਹੀ ਕੁਹਾ ਕੇ ਟਿਕਣਾ ਸੀ। ਪਰ ਇਹਦੇ ਅੰਦਰਲੀ ਕੀ ਚਾਲ ਹੈ? ਅੰਦਰਲੀ ਜਿਹਨੂੰ ਆਪਾਂ ਕਹਿੰਦੇ, ਕਾਕਾ ਕਹਿੰਦਾ ਚਿੱਠੀ ਤਾਂ ਸਾਰਾ ਕੁਝ ਮੈਂ ਪੜ੍ਹ ਲਈ, ਕਹਿੰਦਾ ਤੂੰ ਅੰਦਰਲੀ ਗੱਲ ਦੱਸ, ਇਹ ਅੰਦਰਲੀ ਗੱਲ ਕੀ ਹੈ?
ਦੇਖੋ, ਦੋ ਗੱਲਾਂ ਹੈ। ਪਹਿਲੀ ਗੱਲ ਤਾਂ ਇਹ ਕਿ ਆਪਾਂ ਇਹ ਗੱਲ ਕਰ ਲਈਏ ਕਿ ਪਰਮਪਾਲ ਕੌਰ ਸਿੱਧੂ ਤੇ ਪਰਮਪਾਲ ਕੌਰ ਮਲੂਕਾ, ਇਹ ਕਹਾਣੀ ਕੀ ਹੈ? ਇਹ ਥੋੜ੍ਹੀ ਜਿਹੀ ਵਿਖਿਆਨ ਕਰਨ ਦੀ ਲੋੜ ਹੈ ਕਿ ਕਿਉਂਕਿ ਮਲੂਕਾ ਹੋਣਾਂ ਦਾ ਜਿਹੜਾ ਗੋਤ ਹੈ ਉਹ ਬਹਿਣੀਵਾਲ ਹੈ।
ਉਹ ਬਹਿਣੀਵਾਲ ਹੈ।
ਇਹ ਪਰਮਪਾਲ ਕੌਰ ਸਿੱਧੂ ਵਿਆਹ ਤੋਂ ਪਹਿਲਾਂ ਨੌਕਰੀ 'ਚ ਆ ਗਈ ਸੀ।
ਹਾਂਜੀ ਹਾਂਜੀ।
ਤੇ ਜਦੋਂ ਕੋਈ ਬੰਦਾ ਨੌਕਰੀ 'ਚ ਆਉਂਦਾ, ਅਪਲਾਈ ਕਰਦਾ, ਉਹਦਾ ਜਿਹੜਾ ਸਰਨੇਮ ਹੁੰਦਾ ਉਹ ਨਾਲ ਆਪਦੇ ਲਿਖ ਹੀ ਲੈਂਦਾ।
ਲਿਖ ਹੀ ਲੈਂਦਾ, ਹਾਂਜੀ।
ਇਹ ਸਰਨੇਮ ਲਿਖਿਆ ਸੀ, ਕੁਆਰੀ ਹੁੰਦੀ ਦਾ ਨਾਮ ਪਰਮਪਾਲ ਕੌਰ ਸਿੱਧੂ ਸੀ। ਰਿਕਾਰਡ 'ਚ ਉਹ ਪੈ ਗਿਆ ਤੇ ਰਿਕਾਰਡ ਦੇ ਵਿੱਚ ਉਹਨੇ ਉਹੀ ਰਹਿਣਾ ਜਿੰਨੀ ਦੇਰ ਤੱਕ ਉਹ ਰਿਟਾਇਰ ਨਹੀਂ ਹੋਈ।
ਉਹੀ ਚੱਲੀ ਗਿਆ
ਹੁਣ ਉਹ ਰਿਟਾਇਰ ਹੋ ਗਈ। ਸ਼ਾਦੀ ਹੋ ਗਈ ਪਰਮਪਾਲ ਕੌਰ ਸਿੱਧੂ ਦੀ ਗੁਰਪ੍ਰੀਤ ਸਿੰਘ ਮਲੂਕਾ ਨਾਲ। ਚਲੋ ਉਹ ਆਪਣੇ ਨਾਂ ਨਾਲ ਆਪਦੇ ਪਿੰਡ ਦਾ ਨਾਂ ਲੈ ਲੈਂਦਾ ਮਲੂਕਾ, ਉਹਨੇ ਰਿਟਾਇਰ ਹੋ ਗਈ ਤੇ ਹੁਣ ਉਹਨੂੰ ਆਪਾਂ ਮਲੂਕਾ ਵੀ ਕਹਿਣ ਲੱਗ ਗਏ ਕਿਉਂਕਿ ਹੁਣ ਪੋਲੀਟੀਕਲ ਫੀਲਡ ਦੇ ਵਿੱਚ ਆ ਚੁੱਕੀ ਹੈ।
ਫੀਲਡ ਵਿੱਚ ਹੈ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉਹਨੇ ਦਿੱਤਾ ਅਸਤੀਫਾ, ਉਹਨੇ ਅਸਤੀਫਾ ਦਿੱਤਾ ਜਾਂ ਉਹਨੂੰ ਕਹਿੰਦੇ ਪ੍ਰੀ ਮੈਚੁਰ ਰਿਟਾਇਰਮੈਂਟ ਐਪਲੀਕੇਸ਼ਨ ਦੇ ਕੇ ਉਹਨੇ ਮੰਗ ਲਈ ਕਿ ਮੈਨੂੰ ਜੀ ਵਕਤ ਤੋਂ ਪਹਿਲਾਂ ਰਿਟਾਇਰ ਕਰ ਦਿੱਤਾ ਜਾਵੇ।
ਫਰਕ ਕਰੋ।
ਹਾਲਾਂਕਿ ਮਹੀਨੇ ਕੋਈ ਬਹੁਤੇ ਨਹੀਂ ਰਹਿੰਦੇ ਸੀ, ਥੋੜ੍ਹਾ ਸਮਾਂ ਹੀ ਰਹਿੰਦਾ ਸੀ, ਪਰ ਉਹ ਸਮਾਂ ਤੇ ਸਥਾਨ ਹੁੰਦਾ ਵੀ ਕਿਹੜੇ ਵੇਲੇ ਤੇ ਕੀ ਗੱਲ ਕਰਨੀ ਹੈ। ਆਪਣੀ ਐਪਲੀਕੇਸ਼ਨ ਦੇ ਵਿੱਚ ਉਹਨੇ ਲਿਖਿਆ ਕਿ ਮੇਰੀ ਮਾਤਾ ਬਜ਼ੁਰਗ ਹੈ, 81 ਸਾਲ ਉਮਰ ਹੈ, ਮੇਰਾ ਇੱਕ ਬ੍ਰਦਰ ਸੀ ਉਹਦੀ ਡੈਥ ਹੋ ਚੁੱਕੀ ਹੈ, ਦੂਜਾ ਬ੍ਰਦਰ ਉਹ ਫੋਰਨ 'ਚ ਰਹਿੰਦਾ ਹੈ, ਬਾਪ ਦੀ ਡੈਥ ਹੋਈ ਵੀ ਹੈ ਤੇ ਉਹਨਾਂ ਨੂੰ ਸਾਥ ਦੀ ਲੋੜ ਹੈ, ਮੈਂ ਮਾਂ ਦੇ ਨਾਲ ਰਹਿਣਾ। ਨਾਲ ਉਸੇ ਐਪਲੀਕੇਸ਼ਨ ਦੇ ਵਿੱਚ ਉਹਨੇ ਲਿਖਿਆ ਕਿ ਮੇਰੀਆਂ ਅੰਗੇਜਮੈਂਟਸ ਕੁਝ ਹੋਰ ਵੀ ਹੈਗੀਆਂ, ਮੇਰੀਆਂ ਯੋਜਨਾਵਾਂ ਕੁਝ ਹੋਰ ਵੀ ਹੈ, ਪਲੈਨਿੰਗ ਵੀ ਹੈ, ਵਿਉਂਤਬੰਦੀ ਵੀ ਹੈ, ਕੁਝ ਹੋਰ ਵੀ ਹੈ, ਤੇ ਮੇਰੀ ਜਿਹੜੀ ਹੈਗੀ ਹੈ ਆਹ ਲਓ ਐਪਲੀਕੇਸ਼ਨ ਤੇ ਇਹ ਪ੍ਰਵਾਨਗੀ ਦਿੱਤੀ ਜਾਵੇ।
ਹੋਰ ਵੀ ਹੈਗੀ ਆ, ਵਿਉਂਤਬੰਦੀ ਹੋਰ ਵੀ ਹੈ।
ਨਾਲ ਉਹਨੇ ਕਹਿਤਾ ਕਿ ਮੈਨੂੰ 3 ਮਹੀਨੇ ਦੀ ਜਿਹੜੀ ਉਹ ਨੋਟਿਸ ਦੇਣ ਵਾਲੀ ਗੱਲ ਹੁੰਦੀ ਹੈ ਉਹ ਤੋਂ ਛੋਟ ਦਿੱਤੀ ਜਾਵੇ। ਇਹ ਐਪਲੀਕੇਸ਼ਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਭੇਜਤੀ ਤੇ ਪੰਜਾਬ ਸਰਕਾਰ ਨੇ ਐਪਲੀਕੇਸ਼ਨ ਲੈ ਲਈ, ਚੀਫ ਸੈਕਟਰੀ ਨੇ ਰਿਕਮੈਂਡ ਕਰਤੀ, ਲੇਕਿਨ ਉਹਦੇ ਤੇ ਕੋਈ ਡਿਸੀਜਨ ਨਹੀਂ ਸੀ ਹੋਇਆ, ਕਿਉਂਕਿ ਜਦੋਂ ਉਹਨੇ ਕਿਹਾ ਕਿ ਮੇਰੀਆਂ ਪਲਾਨਿੰਗਸ ਕੁਝ ਹੋਰ ਹੈਗੀਆਂ ਤੇ ਉਹ ਪਲਾਨਿੰਗਸ ਦੇ ਵਿੱਚ ਉਹਦਾ ਜਿਹੜਾ ਅਗਲਾ ਮੰਤਵ ਪੋਲੀਟੀਕਲ ਸੀਗਾ।
ਜੀ,
ਸੋ ਉਹ ਐਪਲੀਕੇਸ਼ਨ ਦੀ ਇੱਕ ਕਾਪੀ ਕਿਉਂਕਿ ਆਲਰੇਡੀ ਉਹਨੇ ਭੇਜ ਦਿੱਤੀ ਸੀਗੀ personnel department government of India ਨੂੰ, ਤੇ ਪਰਸੋਨਲ ਡਿਪਾਰਟਮੈਂਟ ਨੇ ਉਹਨਾਂ ਦਾ ਉਹ ਜਿਹੜਾ ਹੈਗਾ ਪ੍ਰੀ ਮੈਚੁਰ ਰਿਟਾਇਰਮੈਂਟ ਵਾਲੀ ਦਰਖਾਸਤ ਨੂੰ ਪ੍ਰਵਾਨ ਕਰਕੇ
Delhi. ਰਾਸ਼ਟਰਪਤੀ ਦੇ ਦਸਤਖਤਾਂ ਹੇਠ।
ਨਾ ਸਿਰਫ ਮਤਲਬ ਜਿਹੜਾ ਹੈਗਾ ਉਹ ਭੇਜਿਆ ਪਰਮਪਾਲ ਕੌਰ ਸਿੱਧੂ ਨੂੰ, ਸਗੋਂ ਪੰਜਾਬ ਸਰਕਾਰ ਨੂੰ ਵੀ ਇਨਫੋਰਮ ਕਰਤਾ ਕਿ ਅਸੀਂ ਇਹਦੀ ਰਿਕੁਐਸਟ ਹੈ ਜਿਹੜੀ ਉਹ ਪ੍ਰਵਾਨ ਕਰ ਲਈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਰਿਕੁਐਸਟ ਉਹਨਾਂ ਨੇ ਪ੍ਰਵਾਨ ਕੀ ਕੀਤੀ, ਉਹੀ ਹੈ ਨਾ ਜਿਹੜੀ ਉਹਨੇ ਲਿਖੀ ਹੈ। ਉਹਦੇ 'ਚ ਉਹਨੇ ਦੋ ਗੱਲਾਂ ਕਹੀਆਂ ਕਿ ਮੈਂ ਆਪਣੀ ਮਾਂ ਦੇ ਨਾਲ ਰਹਿਣਾ ਮੈਂ ਪ੍ਰੀਮੈਚੁਰ ਰਿਟਾਇਰਮੈਂਟ ਚਾਹੁੰਦੀ ਹਾਂ, ਮੈਨੂੰ ਦਿੱਤੀ ਜਾਵੇ ਤੇ ਮੇਰਾ 3 ਮਹੀਨੇ ਦਾ ਜਿਹੜਾ ਹੈਗਾ ਉਹ ਨੋਟਿਸ ਵਾਲਾ ਪੀਰੀਅਡ ਹੈ ਜਿਹੜਾ ਉਹਨੂੰ ਮਾਫ ਕੀਤਾ ਜਾਵੇ।
ਹੂੰ
ਜਦੋਂ ਉਹਨਾਂ ਨੇ ਕਿਹਾ ਵੀ ਉਹਦੀ ਅਸੀਂ ਦਰਖਾਸਤ ਪ੍ਰਵਾਨ ਕਰ ਲਈ ਤਾਂ ਸਭ ਕੁਝ ਹੀ ਪ੍ਰਵਾਨ ਕਰ ਲਿਆ, ਸਭ ਕੁਝ ਪ੍ਰਵਾਨ ਹੋ ਗਿਆ।
ਪ੍ਰਵਾਨ ਹੋ ਗਿਆ,
ਸਭ ਕੁਝ ਪ੍ਰਵਾਨ ਹੋਣ ਤੋਂ ਬਾਅਦ ਆ ਗਏ। ਚਲੋ ਇੱਥੇ ਬਹੁਤੀ ਗੱਲ ਨਾ ਹੋਈ। ਉਹ ਤੋਂ ਪਹਿਲਾਂ ਅੱਗੇ ਪਿੱਛੇ ਆਪਾਂ ਹੋਰ ਦੇਖੀਏ, ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ।
ਹੂੰ
ਉਹਨਾਂ ਦੇ ਵਿੱਚ ਜੇ ਆਪਾਂ ਸਭ ਤੋਂ ਪਹਿਲੇ ਬੰਦੇ ਦੇਖੀਏ ਜਿਨ੍ਹਾਂ ਨੇ ਮੇਰੀ ਸੁਰਤ ਦੇ ਵਿੱਚ ਇਸ ਤਰ੍ਹਾਂ ਦਾ ਅਸਤੀਫਾ ਦਿੱਤਾ, ਉਹਨਾਂ ਦੇ ਵਿੱਚ ਆ ਸਰਦਾਰ ਦਰਬਾਰਾ ਸਿੰਘ ਗੁਰੂ।
ਜੀ।
ਦਰਬਾਰਾ ਸਿੰਘ ਗੁਰੂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ।
ਹੂੰ ਹੂੰ
ਬਾਦਲ ਸਾਹਿਬ ਦੇ ਨਾਲ ਪ੍ਰੇਮ ਪੈ ਗਿਆ, ਨੇੜਤਾ ਹੋ ਗਈ, ਅਕਾਲੀ ਪੋਲਿਟਿਕਸ ਨੂੰ ਉਹ ਸਮਝਣ ਲੱਗੇ ਤੇ ਬਾਦਲ ਸਾਹਿਬ ਨੇ ਕਿਹਾ ਵੀ ਤੁਹਾਨੂੰ ਚੋਣ ਲੜਾਉਣੀ ਹੈ ਕਾਕਾ ਜੀ, ਤੁਸੀਂ ਚੋਣ ਲੜ ਲਓ। ਕਹਿੰਦਾ ਜੀ ਆਹ ਚੱਕੋ ਮੇਰਾ ਅਸਤੀਫਾ।
ਇੱਕ ਦਿਨ ਚ
ਤਿੰਨ ਦਿਨ ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ, ਪ੍ਰਵਾਨ ਹੋ ਗਿਆ ਤੇ ਉਹਨਾਂ ਨੇ ਚੋਣ ਲੜ ਲਈ। ਦੂਜਾ ਬੜਾ ਇੱਕ ਕ੍ਰੂਸ਼ੀਅਲ ਮੁੱਦਾ ਸੀ, ਉਹ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ।
ਬੇਅਦਬੀ।
ਬੇਅਦਬੀ ਨੂੰ ਉਹਦੀ ਇਨਵੈਸਟੀਗੇਸ਼ਨ ਵਾਸਤੇ ਇੱਕ 5 ਮੈਂਬਰੀ ਟੀਮ ਬਣਾਈ ਸੀ, ਜਿਸ ਟੀਮ ਦੇ ਵਿੱਚ ਇੱਕ ਜਿਹੜੇ ਹੈਗੇ ਅਹਿਮ ਮੈਂਬਰ ਸੀਗੇ ਕੁੰਵਰ ਵਿਜੇ ਪ੍ਰਤਾਪ ਸਿੰਘ।
ਹੂੰ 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 ਹੂੰ
ਹਾਲਾਂਕਿ ਪੰਜਾਂ ਦੇ ਵਿੱਚੋਂ 4, ਪ੍ਰਬੋਧ ਕੁਮਾਰ ਜਿਹੜਾ ਉਹਦਾ ਹੈੱਡ ਬਣਾਇਆ ਸੀ, ਡੀਜੀਪੀ ਲੈਵਲ ਦਾ ਆਫੀਸਰ ਸੀ ਪ੍ਰਬੋਧ ਕੁਮਾਰ ਜਿਹੜਾ ਹੈਗਾ, ਤੇ ਪ੍ਰਬੋਧ ਕੁਮਾਰ ਦੀ ਟੀਮ ਦੇ ਬਾਕੀ ਮੈਂਬਰ ਜਿਹੜੇ ਉਹਨੇ ਹੱਥ ਖੜੇ ਕਰਤੇ ਕਿ ਅਸੀਂ ਨਹੀਂ ਇਹਦੇ ਨਾਲ ਚੱਲ ਸਕਦੇ।
ਹੂੰ
ਔਰ ਉਹ ਤਫਤੀਸ਼ ਕੱਲੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੀ ਕਰ ਰਿਹਾ ਸੀ। ਜਦੋਂ ਪੁਲਿਸ ਅਫਸਰਾਂ ਦੇ ਆਪਸੀ ਮਤਭੇਦਾਂ ਦਾ ਮੁੱਦਾ ਕੈਪਟਨ ਅਮਰਿੰਦਰ ਸਿੰਘ ਵੇਲੇ ਦੇ ਮੁੱਖ ਮੰਤਰੀ ਦੇ ਧਿਆਨ ਚ ਆਇਆ, ਜਿਨ੍ਹਾਂ ਦੇ ਕੋਲ ਗ੍ਰਹਿ ਵਿਭਾਗ ਵੀ ਸੀ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਹਿ ਦਿੱਤਾ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇਕੱਲਾ ਹੀ ਦੇਖ ਲੂਗਾ, ਤੁਸੀਂ ਭਾਈ ਇਕੱਲੇ ਹੀ ਦੇਖ ਲਓ, ਸਾਰਾ ਕੁਝ ਕਰੋ।
ਹੂੰ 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 ਹੂੰ
ਉਹ ਇਕੱਲੇ ਦੇਖਦੇ ਰਹੇ। ਉਹਨਾਂ ਨੇ ਕਈ ਚਾਰਜ ਸ਼ੀਟਾਂ ਜਿਹੜੀਆਂ ਉਹ ਦਾਇਰ ਕਰਤੀਆਂ, ਲੇਕਿਨ ਉਹਨਾਂ ਚਾਰਜ ਸ਼ੀਟਾਂ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ।
ਜੀ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਹੈਗੀ ਹੈ ਰਿਵਰਸ ਰਿਮਾਰਕਸ ਆ ਗਏ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਖਿਲਾਫ। ਉਹਨਾਂ ਦੀਆਂ ਜਿਹੜੀਆਂ ਚਾਰਜ ਸ਼ੀਟਾਂ ਉਹਨਾਂ ਨੇ ਦਾਇਰ ਕੀਤੀਆਂ ਸੀ ਉਹ ਸਾਰਾ ਕੁਝ ਰੱਦ ਕਰਤਾ। ਉਹਨਾਂ ਨੇ ਕਹਿ ਦਿੱਤਾ ਕਿ ਨਵੀਂ ਜਿਹੜੀ ਹੈਗੀ ਐਸਆਈਟੀ ਬਣਾਈ ਜਾਵੇ ਤੇ ਉਸ ਐਸਆਈਟੀ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਨਾ ਪਾਇਆ ਜਾਵੇ।
ਜੀ।
ਮਤਲਬ ਇੱਕ ਤਰ੍ਹਾਂ ਉਹਦੇ ਤੇ ਬੇਵਿਸ਼ਵਾਸੀ ਜ਼ਾਹਰ ਕਰਤੀ ਕਿ ਇਹਨਾਂ ਦੀ ਤਫਤੀਸ਼ ਹੈ ਜਿਹੜੀ ਉਹ ਨੁਕਸਦਾਰ ਹੈ।
ਹੂੰ ਹੂੰ
ਹੋਇਆ ਕੀ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇਹਦਾ ਇਲਜ਼ਾਮ ਲਾਇਆ ਪੰਜਾਬ ਦਾ ਜਿਹੜਾ ਲਾ ਡਿਪਾਰਟਮੈਂਟ ਹੈ ਉਹਦੇ ਤੇ, ਐਡਵੋਕੇਟ ਜਨਰਲ ਦੇ ਦਫ਼ਤਰ ਦੇ ਉੱਤੇ, ਤੇ ਐਡਵੋਕੇਟ ਜਨਰਲ ਉਹਨਾਂ ਦਿਨਾਂ ਦੇ ਵਿੱਚ ਅਤੁਲ ਨੰਦਾ ਹੁੰਦੇ ਸੀ।
ਨੰਦਾ ਹੁੰਦੇ।
ਉਹਨੇ ਕਿਹਾ ਜੀ ਕਿ ਮੈਨੂੰ ਇਹਨਾਂ ਨੇ ਕੋਆਪਰੇਟ ਨਹੀਂ ਕੀਤਾ, ਇਹਨਾਂ ਨੇ ਜਾ ਕੇ ਜਿਹੜੀ ਆਪ ਲੜਾਈ ਲੜਨੀ ਸੀ ਉਹ ਨਹੀਂ ਲੜੀ।
ਹੂੰ ਹੂੰ
ਦੂਜੇ ਪਾਸੇ ਜਿਹੜੇ ਦੋਸ਼ੀਆਂ ਨੇ ਬਹੁਤ ਵੱਡੇ ਵੱਡੇ ਵਕੀਲ ਕੀਤੇ ਸੀ, ਲੇਕਿਨ ਇੱਥੇ ਬੁੱਤਾ ਸਾਰਨ ਵਾਸਤੇ ਜੂਨੀਅਰ ਵਕੀਲਾਂ ਨੂੰ ਭੇਜ ਦਿੱਤਾ ਜਾਂਦਾ ਸੀ, ਉਹ ਵੱਡੇ ਵਕੀਲਾਂ ਦਾ ਮੁਕਾਬਲਾ ਨਹੀਂ ਕਰਦਾ ਸੀ।
ਜੀ
ਇਹ ਕੇਸ ਕੁੰਵਰ ਵਿਜੇ ਪ੍ਰਤਾਪ ਸਿੰਘ ਨਹੀਂ ਹਾਰਿਆ, ਸਗੋਂ ਪੰਜਾਬ ਸਰਕਾਰ ਨੇ ਹਰਵਾਇਆ।
ਜੀ।
ਉਹਨਾਂ ਨੇ ਇਹ ਇਲਜ਼ਾਮ ਲਾ ਕੇ ਕਹਿਤਾ ਜੀ ਆਹ ਚੱਕੋ ਮੇਰਾ ਅਸਤੀਫਾ ਤੇ ਮੈਨੂੰ ਪ੍ਰੀ ਮੈਚੁਰ ਰਿਟਾਇਰ ਕਰ ਦਿਓ, ਮੈਂ ਨੌਕਰੀ ਨਹੀਂ ਕਰਨੀ।
ਅਸਤੀਫਾ। ਹੂੰ ਹੂੰ
ਇਹ ਬਹੁਤ ਵੱਡਾ ਮੁੱਦਾ ਸੀ।
ਕੈਪਟਨ ਅਮਰਿੰਦਰ ਸਿੰਘ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬੁਲਾਇਆ ਤੇ ਕਿਹਾ ਕਿ ਤੁਹਾਡੀਆਂ ਸੇਵਾਵਾਂ ਦੀ ਲੋੜ ਹੈ, ਤੁਸੀਂ ਰਹੋ।
ਲੋੜ ਹੈ, ਰਹੋ।
ਉਹ ਕਹਿੰਦਾ ਜੀ ਨਹੀਂ, ਮੈਂ ਬਿਲਕੁਲ ਨਹੀਂ ਰਹਿਣਾ, ਮੈਨੂੰ ਤਾਂ ਤੁਸੀਂ ਰਿਟਾਇਰ ਕਰ ਦਿਓ।
ਹੂੰ ਹੂੰ
ਤਾਂ ਉਸ ਵੇਲੇ ਦਾਨੇਵਾਲੀਆ ਸਾਹਿਬ CMO, ਚੀਫ ਮਿਨਿਸਟਰ ਆਫਿਸ ਦੇ ਵਿੱਚ ਮਤਭੇਦ ਪੈਦਾ ਹੋ ਗਏ।
ਜੀ। ਹੂੰ ਹੂੰ
ਇੱਕ ਧੜਾ ਚਾਹੁੰਦਾ ਸੀ ਕਿ ਖਹਿੜਾ ਛੁਡਾਇਆ ਜਾਵੇ, ਇੱਕ ਧੜਾ ਚਾਹੁੰਦਾ ਸੀਗਾ ਕਿ ਬੜਾ ਨਾਜ਼ੁਕ ਮਾਮਲਾ ਹੈ, ਇਹਨੂੰ ਜਿਹੜਾ ਹੈਗਾ ਰੱਖਿਆ ਜਾਵੇ।
ਜੀ। ਇਹਨੂੰ ਰੱਖਿਆ, ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਤੁਸੀਂ ਕੁੰਵਰ ਜੀ ਰਹੋ, ਪਰ ਜਦੋਂ ਉਹਨੇ ਕਿਹਾ ਵੀ ਨਹੀਂ ਜੀ ਮੈਂ ਨਹੀਂ ਰਹਿਣਾ, ਮੈਂ ਤਾਂ ਜਾਣਾ ਹੈ।
ਹੂੰ ਜੀ।
ਔਰ ਉਹ ਤੋਂ ਬਾਅਦ ਉਹਨਾਂ ਨੇ ਫੇਰ ਸਲਾਹ ਕੀਤੀ, ਜਿਹੜੇ ਸਿਆਣੇ ਅਫਸਰ ਸੀ ਉਹਨਾਂ ਨੇ ਕਿਹਾ ਜੀ ਅਗਰ ਇਹ ਰਿਟਾਇਰਮੈਂਟ ਮੰਗਦਾ ਹੈ, ਵਕਤ ਤੋਂ ਪਹਿਲਾਂ ਰਿਟਾਇਰਮੈਂਟ ਮੰਗਦਾ ਤਾਂ ਦੇ ਦੇਣੀ ਚਾਹੀਦੀ ਹੈ, ਜੇ ਆਪਾਂ ਨਾ ਦੇਵਾਂਗੇ ਇਲਜ਼ਾਮ ਬੜੇ ਹੋਰ ਲੱਗਣਗੇ।
ਹੂੰ ਹੂੰ ਹੋਰ ਲੱਗਣਗੇ।
ਤੇ ਅਮਰਿੰਦਰ ਸਿੰਘ ਜਿਹੜਾ ਭਗਵੰਤ ਸਿੰਘ ਮਾਨ ਨਾਲੋਂ ਤਕੜਾ ਪ੍ਰਸ਼ਾਸਕ ਮੰਨਿਆ ਜਾਂਦਾ ਹੈ, ਉਹਨੇ ਕਿਹਾ ਜੀ ਜਾਓ।
ਹੂੰ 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 ਹੂੰ
ਉਹ ਪ੍ਰੀਮੈਚੁਰ ਰਿਟਾਇਰਮੈਂਟ ਉਹਦੀ ਜਿਹੜੀ ਹੈ ਪ੍ਰਵਾਨ ਹੋ ਗਈ।
ਜੀ।
ਹੁਣ ਜਿਹੜੀ ਆ ਗਈ ਪਰਮਪਾਲ ਕੌਰ ਮਲੂਕਾ।
ਹੂੰ ਹੂੰ
ਪਰਮਪਾਲ ਕੌਰ ਮਲੂਕਾ ਤੋਂ ਪਹਿਲਾਂ ਇੱਕ ਬੰਦੇ ਨੇ ਹੋਰ ਪ੍ਰੀਮੈਚੁਰ ਰਿਟਾਇਰਮੈਂਟ ਲਈ ਜੀ, ਉਹਦਾ ਨਾਂ ਇੱਕ IAS ਹੈ, ਉਹ ਵੀ IAS ਹੈ, mister Karnail Singh, deputy commissioner ਹੁੰਦਾ ਸੀ, ਕਪੂਰਥਲੇ ਲੱਗਿਆ ਸੀ ਮੇਰਾ ਖਿਆਲ।
ਜੀ। ਹੂੰ Karnail Singh ਹੂੰ ਹੂੰ
ਉਹਨੇ ਕਿਹਾ ਜੀ ਮੈਨੂੰ ਪ੍ਰੀਮੈਚੁਰ ਰਿਟਾਇਰਮੈਂਟ ਦੇ ਦਿਓ, ਮੇਰਾ ਖਿਆਲ ਉਹਦੀ ਹੋ ਗਈ ਹੋਣੀ ਹੈ, ਉਹ ਲਾਂਭੇ ਹੋ ਗਿਆ।
ਹੂੰ
ਇੱਕ ਹੋਰ ਆ ਗਏ IPS ਅਫਸਰ, ਉਹਨਾਂ ਦਾ ਨਾਮ ਮਿਸਟਰ ਗੁਰਿੰਦਰ ਸਿੰਘ ਢਿੱਲੋਂ।
ਉਹ ਇਹਨਾਂ ਤੋਂ ਮਗਰੋਂ ਆਏ ਆ,
ਉਹ ਪਰਮਪਾਲ ਤੋਂ ਮਗਰੋਂ ਆਇਆ, ਉਹ ਕਹਿੰਦੇ ਮੈਨੂੰ ਪ੍ਰੀਮੈਚੁਰ ਰਿਟਾਇਰਮੈਂਟ ਦੇ ਦਿਓ, ਕਹਿੰਦੇ ਦੇਤੀ, ਤੇ ਇਮੀਡੀਏਟ ਨਾਲ ਦੀ ਨਾਲ ਹੀ ਜਿਹੜੀ ਹੈਗੀ ਹੈ ਜੀ ਉਹਦੀ ਰਿਟਾਇਰਮੈਂਟ ਉਹਨੂੰ ਦੇਤੀ, ਉਹਦੀ ਚਿੱਠੀ ਪ੍ਰਵਾਨ ਹੋ ਗਈ ਤੇ ਉਹ ਬੰਦਾ ਕਾਂਗਰਸ ਪਾਰਟੀ ਜੁਆਇਨ ਕਰ ਗਿਆ।
ਦੇਤੀ, ਚੱਕ ਜਾ। ਕਾਂਗਰਸ ਪਾਰਟੀ ਜੁਆਇਨ ਕਰ ਗਿਆ।
ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ। ਕਾਂਗਰਸ ਪਾਰਟੀ ਜਿਹੜੀ ਹੈਗੀ ਹੈ ਉਹ ਭਗਵੰਤ ਸਿੰਘ ਮਾਨ ਦਾ ਮੁਕਾਬਲਾ ਕਰ ਰਹੀ ਹੈ ਪੰਜਾਬ 'ਚ।
ਹੂੰ ਹੂੰ
ਬਾਕੀ ਇੰਡੀਆ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਮਿਲ ਕੇ ਇੰਡੀਆ ਗਰੁੱਪ ਦੇ ਵਿੱਚ ਸ਼ਾਮਲ ਹੈਗੀ, ਪਰ ਇੱਥੇ ਜਿਹੜਾ ਹੈਗਾ ਸਿੱਧਾ ਮੁਕਾਬਲਾ ਉਹਨਾਂ ਦਾ ਹੈ।
ਹੂੰ ਹੂੰ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਪਰਮਪਾਲ ਕੌਰ ਸਿੱਧੂ ਦਾ ਜਾਂ ਮਲੂਕਾ ਦਾ ਅਸਤੀਫਾ ਕੇਂਦਰ ਨੇ ਪ੍ਰਵਾਨ ਕਰ ਲਿਆ ਹੈ ਤੇ ਭਗਵੰਤ ਸਿੰਘ ਮਾਨ ਨੂੰ ਕੀ ਲੋੜ ਪੈ ਗਈ?
ਹੂੰ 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 ਹੂੰ
ਉਹ ਕਹਿੰਦਾ ਵੀ ਬੀਬਾ ਜੀ ਜੁਆਇਨ ਕਰ ਲਓ ਆ ਕੇ, ਨਹੀਂ ਤਾਂ ਫਿਰ ਖਮਿਆਜਾ ਭੁਗਤਣਾ ਪਊਗਾ।
ਹੂੰ ਹੂੰ
ਪਹਿਲਾਂ ਵੀ ਕਿਹਾ ਸੀ ਤੁਸੀਂ ਜੁਆਇਨ ਕਰ ਲਓ, ਸਾਡੇ ਕੋਲ ਤਾਂ ਜੀ ਅਧਿਕਾਰੀ ਘੱਟ ਹੈ।
ਹੂੰ ਹੂੰ
ਇਹ ਮਾਮਲਾ ਜਿਹੜਾ ਹੈਗਾ ਪਰਮਪਾਲ ਕੌਰ ਨੇ ਸੋਚਿਆ ਵਿਚਾਰਾ ਵੀ ਕੀ ਕਹਿਣਾ ਚਾਹੀਦਾ, ਤੇ ਹੁਣ ਜਿਹੜਾ ਉਹਦਾ ਬਿਆਨ ਆ ਗਿਆ, ਉਹ ਬਿਆਨ ਉਹਦਾ ਬੜਾ ਭਿਆਨਕ ਹੈ ਕਿ ਜਿਹੜਾ ਕੁਝ ਕਰਨਾ ਕਰ ਲਓ ਜੀ, ਮੈਂ ਜੁਆਇਨ ਨਹੀਂ ਕਰਦੀ।
ਹੂੰ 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 ਹੂੰ
ਦਾਨੇਵਾਲੀਆ ਸਾਹਿਬ, ਮੈਂ ਵੀ ਕਈ ਵਕੀਲਾਂ ਨਾਲ ਤੇ ਕਈ ਜਿਹੜੇ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਇਹਦਾ ਮਤਲਬ ਕੀ ਹੈ।
ਹੂੰ ਹੂੰ
ਉਹ ਕਹਿੰਦੇ ਵੀ ਭਗਵੰਤ ਸਿੰਘ ਮਾਨ ਨੇ ਜਿਹੜਾ ਇਹ ਗੱਲ ਕਹੀ ਹੈ ਕਿ ਤੁਸੀਂ ਆਓ ਤੇ ਆ ਕੇ ਜੁਆਇਨ ਕਰੋ, ਇਹ ਤਾਂ ਗੱਲ ਹੀ ਬੇਤੁਕੀ ਹੈ, ਇਹ ਬੇਮੌਕਾ ਹੈ।
ਹੂੰ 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 ਹੂੰ
ਮੈਂ ਕਿਹਾ ਵੀ ਬੇਤੁਕੀ ਤੇ ਬੇਮੌਕਾ ਕਿਵੇਂ? ਉਹ ਕਹਿੰਦੇ ਜਿਹਦਾ ਅਸਤੀਫਾ ਪ੍ਰਵਾਨ ਹੋ ਚੁੱਕਿਆ, ਸੈਂਟਰ ਨੇ ਅਸਤੀਫਾ ਪ੍ਰਵਾਨ ਕਰ ਲਿਆ, ਸੈਂਟਰ ਅਪਾਇੰਟਿੰਗ ਅਥਾਰਟੀ ਹੈ, ਉਹੀ ਪੁਨਿਸ਼ਮੈਂਟ ਅਥਾਰਟੀ ਹੈ।
ਹੂੰ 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 ਹੂੰ
ਜੇ ਉਹਨੇ ਕੋਈ ਗੁਨਾਹ ਕੀਤਾ ਤਾਂ ਪੁਨਿਸ਼ਮੈਂਟ ਉਹਨੂੰ ਸੈਂਟਰ ਦੇਊ।
ਸੈਂਟਰ ਦੇਊਗਾ।
ਸੈਂਟਰ ਪਹਿਲਾਂ ਹੀ ਉਹਦਾ ਅਸਤੀਫਾ ਪ੍ਰਵਾਨ ਕਰ ਚੁੱਕੇ, ਜਦੋਂ ਅਸਤੀਫਾ ਪ੍ਰਵਾਨ ਕਰ ਲਿਆ ਤਾਂ ਜੁਆਇਨ ਕਰੂ ਤਾਂ ਕਰੂ ਕਿਵੇਂ, ਉਹਨੂੰ ਕਰਨ ਦੀ ਲੋੜ ਕੀ ਹੈ?
ਹੂੰ ਹੂੰ ਕਰੂ ਕਿਵੇਂ? ਹੂੰ ਹੂੰ
ਕੀ ਕਹਿੰਦੇ ਮੁੱਖ ਮੰਤਰੀ ਨੂੰ ਇੰਨੀ ਗੱਲ ਦੀ ਸਮਝ ਹੈ ਨਹੀਂ, ਜਾਂ ਮੁੱਖ ਮੰਤਰੀ ਦੇ ਆਲੇ ਦੁਆਲੇ ਕੁਛ ਜਿਹੜੀ ਬਿਊਰੋਕ੍ਰੇਸੀ ਉਹ ਇਹੋ ਜਿਹੀ ਹੈ ਕਿ ਮੁੱਖ ਮੰਤਰੀ ਨੂੰ ਪ੍ਰੋਪਰ ਸਲਾਹ ਨਹੀਂ ਦਿੰਦੀ,
ਜਾਂ ਫਿਰ ਉਹ ਬਿਊਰੋਕ੍ਰੇਸੀ ਨੂੰ ਘੁਆਇਆ ਜਾ ਰਿਹਾ।
ਨਹੀਂ, ਉਹ ਅਗਲੀ ਗੱਲ ਆਉਂਦੀ ਹੈ ਫਿਰ ਇਹਦੇ ਤੇ ਆਉਂਦੀ ਹੈ, ਇਹਦੇ ਤੇ ਅੱਗੇ ਤੇ ਫਿਰ ਪੋਲੀਟੀਕਲ ਵਿਸ਼ਲੇਸ਼ਣ ਸ਼ੁਰੂ ਹੋ ਗਿਆ ਵੀ ਆਹ ਕੀ ਹੋ ਗਿਆ।
ਹਾਂ ਹਾਂ
ਇੱਥੇ ਹੁਣ ਦਾਨੇਵਾਲੀਆ ਸਾਹਿਬ, ਮੈਂ ਤੁਹਾਨੂੰ ਲੈ ਕੇ ਜਾਣਾ 2017 ਚ।
ਹੂੰ ਹੂੰ
2017 ਦੇ ਵਿੱਚ ਜਦੋਂ ਐਨ ਗਹਿ ਗੱਚ ਲੜਾਈ ਸੀ ਤਿੰਨ ਧਿਰੀ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਸੀਟਾਂ 100 ਲਵਾਂਗੇ, ਕਈ ਵਾਰੀ ਕਹਿੰਦੇ ਸੀਗੇ ਜੀ 100 ਤੋਂ ਵੀ ਵੱਧ ਜਾਣਗੀਆਂ, 90 ਕੁ ਲੜਦੇ ਸੀਗੇ ਤੇ 100 ਦੀ ਗੱਲ ਕਰਦੇ ਸੀ।
ਹੂੰ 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 ਹੂੰ
ਤੇ ਆਪਾਂ ਕਈ ਵਾਰੀ ਗੱਲ ਕਰਦੇ ਕਿ ਲੜਦੇ 90 ਤੇ ਆਉਣਗੀਆਂ 100 ਕਿਵੇਂ, 117 ਦਾ ਬੰਦੇ ਹੀ ਹੈ ਨਹੀਂ ਸੀਗੇ।
ਹੂੰ ਹੂੰ ਬਿਲਕੁਲ।
ਉਸ ਵੇਲੇ ਜਿਹੜੇ ਹੈਗੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਆਪਦੀ ਸੀਟ ਆ, ਪਰਮਾਨੈਂਟ ਸੀਟ, ਉਹ ਪਟਿਆਲਾ ਸਿਟੀ ਹੈ।
ਹੂੰ ਹੂੰ
ਪਰ ਪਟਿਆਲਾ ਸਿਟੀ ਦੇ ਨਾਲ ਨਾਲ ਉਹਨਾਂ ਨੇ ਐਲਾਨ ਕਰਤਾ ਮਹਿਰਾਜ ਪਿੰਡ ਦੇ ਵਿੱਚ ਆ ਕੇ ਕਿ ਮੈਂ ਲੰਬੀ ਵੀ ਲੜੂੰਗਾ।
ਹੂੰ ਹੂੰ ਜੀ।
ਤੇ ਦਾਨੇਵਾਲੀਆ ਸਾਹਿਬ, ਬਹੁਤ ਲੋਕਾਂ ਦੀ ਯਾਦ ਸ਼ਕਤੀ ਬੜੀ ਘੱਟ ਹੈ।
ਹੂੰ ਹੂੰ
ਇਹ ਉਸ ਦਿਨ ਦਾ ਤੁਸੀਂ ਟਵੀਟ ਕੱਢ ਕੇ ਦੇਖ ਲਓ ਕੇਜਰੀਵਾਲ ਦੇ, ਕੇਜਰੀਵਾਲ 24 ਘੰਟੇ ਪਹਿਲਾਂ ਲੱਗ ਗਿਆ ਸੀ ਕਿ ਇਹ ਆਪਸ ਵਿੱਚ ਰਲੇ ਹੋਏ ਹੈ।
ਜੀ। ਹੂੰ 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 ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਨੂੰ ਵਾਰ-ਵਾਰ ਉਹ ਟੈਗ ਕਰਕੇ ਕਹਿੰਦੇ ਸੀ, ਸਰ ਫਿਰ ਆਪ ਲੰਬੀ ਬਾਦਲ ਕੇ ਖਿਲਾਫ ਕਿਉਂ ਨਹੀਂ ਲੜਤੇ?
ਕਿਉਂ ਨਹੀਂ ਲੜਤੇ? ਹਾਂ,
ਇਹ ਇੱਕ ਤੋਂ ਲੈ ਕੇ ਬਾਹਲੇ ਵਾਰੀ ਉਹਨੇ ਕਿਹਾ ਸੀ। ਤੇ ਕੈਪਟਨ ਅਮਰਿੰਦਰ ਸਿੰਘ ਨੇ ਆ ਕੇ ਆਪਦੇ ਪੁਰਖਿਆਂ ਦੇ ਪਿੰਡ 'ਚ ਐਲਾਨ ਕਰਤਾ ਵੀ ਯਾਰ ਮੈਂ ਲੰਬੀ ਵੀ ਲੜੂੰਗਾ।
ਲੜੂੰਗਾ।
ਉਹਨਾਂ ਨੇ ਆਪਦੇ ਪੁੱਤ ਨੂੰ ਭੇਜਤਾ ਜਾ ਕੇ ਲੰਬੀ ਦੀ ਤਿਆਰੀ ਕਰੋ, ਲੰਬੀ ਚਲਾ ਗਿਆ ਤੇ ਉਹਨਾਂ ਨੇ ਲੜਾਈ ਲੜ ਲਈ। ਉਸ ਵੇਲੇ ਜਰਨੈਲ ਸਿੰਘ ਜਿਹੜੇ ਪੰਜਾਬ ਦੇ ਸਹਿ ਇੰਚਾਰਜ ਸੀ, MLA ਸੀ ਦਿੱਲੀ ਦੇ, ਉਹਨਾਂ ਨੂੰ ਕਿਹਾ ਕਿ ਤੁਸੀਂ ਜਾ ਕੇ ਲੜੋ ਲੰਬੀ, ਉਹ ਵੀ ਆ ਕੇ ਲੰਬੀ।
ਹੂੰ ਹੂੰ ਹੂੰ
ਭਗਵੰਤ ਮਾਨ ਤੋਂ ਲੈ ਕੇ ਸਾਰੇ ਕਹਿੰਦੇ ਸੀਗੇ ਜੀ ਇਹ ਤਾਂ ਜਿਹੜੀ ਹੈਗੀ ਹੈ ਸਾਨੂੰ ਹਰਾਉਣ ਵਾਸਤੇ ਆ ਗਿਆ ਕੈਪਟਨ ਅਮਰਿੰਦਰ ਸਿੰਘ।
ਹੂੰ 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 ਹੂੰ
ਭਗਵੰਤ ਸਿੰਘ ਮਾਨ ਆਪ ਜਲਾਲਾਬਾਦ ਲੜ ਰਿਹਾ ਸੀਗਾ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਤੇ, ਉੱਥੇ ਬਿੱਟੂ ਚਲਾ ਗਿਆ, ਕਹਿੰਦੇ ਮੈਨੂੰ ਵੀ ਹਰਾਉਣ ਵਾਸਤੇ ਬਿੱਟੂ ਆ ਗਿਆ।
ਹੂੰ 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 ਹੂੰ
ਮੈਨੂੰ ਬਿੱਟੂ ਦੀਆਂ ਵੋਟਾਂ ਦਾ ਨਹੀਂ ਪਤਾ, ਲੇਕਿਨ ਕੈਪਟਨ ਅਮਰਿੰਦਰ ਸਿੰਘ ਦੀਆਂ ਵੋਟਾਂ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਉਹ ਦੂਜੇ ਨੰਬਰ ਤੇ ਸੀ, ਤੇ ਜਿਹੜੇ ਜਰਨੈਲ ਸਿੰਘ ਨੂੰ ਇਹਨਾਂ ਨੇ ਖੜਾ ਕੀਤਾ ਸੀ ਉਹ ਤੀਜੇ ਨੰਬਰ ਤੇ ਸੀ।
ਦੂਜੇ ਨੰਬਰ ਤੇ, ਤੀਜੇ ਤੇ ਸੀ,
ਹੁਣ ਮੈਨੂੰ ਇਹ ਦੱਸੋ ਕਿ ਤੀਜੇ ਨੰਬਰ ਵਾਲਾ ਮੁਕਾਬਲਾ ਕਰਦਾ ਕਿ ਦੂਜੇ ਨੰਬਰ ਵਾਲਾ?
ਦੂਜੇ ਵਾਲਾ ਹੀ ਕਰਦਾ।
ਦੂਜੇ ਵਾਲਾ ਕਰਦਾ। ਤੇ ਫਿਰ ਇਹ ਕਹਿੰਦੇ ਸਾਡੇ ਜਰਨੈਲ ਸਿੰਘ ਨੂੰ ਹਰਾਉਣ ਵਾਸਤੇ ਜੀ ਇੱਥੇ ਪ੍ਰਕਾਸ਼ ਸਿੰਘ ਬਾਦਲ ਆ ਗਏ, ਆਪਣੇ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ ਕੈਪਟਨ ਅਮਰਿੰਦਰ ਸਿੰਘ ਆ ਗਿਆ, ਤਾਂ ਕਿ ਵੋਟਾਂ ਵੰਡ ਦੇਣਗੀਆਂ ਵਿਰੋਧੀ ਧਿਰ ਦੀਆਂ।
ਹੂੰ ਹੂੰ ਹੂੰ
ਇਹਦਾ ਮਤਲਬ ਜੇ ਤੁਹਾਡਾ ਬੰਦਾ ਗਿਆ ਤਾਂ ਵਿਰੋਧੀ ਧਿਰ ਦੀਆਂ ਵੋਟਾਂ ਤਾਂ ਉਹਨੇ ਤਕਸੀਮ ਕੀਤੀਆਂ।
ਵੋਟਾਂ। ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਤੁਸੀਂ ਜੁਆਇਨ ਕਰਵਾਇਆ ਮਿਸਟਰ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਾਂਦੇ ਹੈ ਸੰਗਰੂਰ, ਢੀਂਡਸਾ ਸਾਹਿਬ ਦੇ ਘਰੇ 'ਚ ਜਾ ਕੇ ਬੇਨਤੀ ਕਰਦੇ ਕਿ ਢੀਂਡਸਾ ਸਾਹਿਬ ਤੁਸੀਂ ਸਰਪ੍ਰਸਤੀ ਕਰੋ ਸਾਡੀ, ਤੁਸੀਂ ਆਪਣਾ ਅਕਾਲੀ ਦਲ ਭੰਗ ਕਰੋ, ਮੇਨ ਅਕਾਲੀ ਦਲ ਦੇ ਵਿੱਚ ਆ ਜਾਓ, ਬਾਦਲ ਸਾਹਿਬ ਨਹੀਂ ਰਹੇ, ਤੁਸੀਂ ਹੈਗੇ ਹੋ ਸਾਡੇ ਸਰਪ੍ਰਸਤ, ਔਰ ਆਹ ਦੋ ਜ਼ਿਲ੍ਹੇ ਆ ਜਿਹੜੇ ਸੰਗਰੂਰ ਤੇ ਬਰਨਾਲਾ, ਅਸੀਂ ਤੁਹਾਡੀ ਮਰਜ਼ੀ ਨਾਲ ਇੱਥੇ ਫੈਸਲੇ ਕਰਾਂਗੇ, ਆਓ ਜੀ ਆ ਕੇ ਸੰਭਾਲੋ।
ਹੂੰ ਢੀਂਡਸਾ ਸਾਹਿਬ ਨੂੰ। ਹੂੰ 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 ਹੂੰ
ਉਹਨਾਂ ਨੇ ਸਰਪ੍ਰਸਤੀ ਹਾਸਲ ਕਰ ਲਈ, ਕਹਿਤਾ ਕਿ ਇੱਥੇ ਜਿਹੜੀਆਂ ਟਿਕਟਾਂ ਦਿੱਤੀਆਂ ਜਾਣਗੀਆਂ ਤੁਹਾਡੀ ਸਹਿਮਤੀ ਨਾਲ ਦਿੱਤੀਆਂ ਜਾਣਗੀਆਂ। ਤੇ ਦਾਨੇਵਾਲੀਆ ਸਾਹਿਬ ਜਿਹੜੇ ਫਿਰ ਢੀਂਡਸਾ ਸਾਹਿਬ ਨੇ ਉਹ ਪ੍ਰਵਾਨ ਕੀਤੀ। ਹਰ ਬੰਦਾ ਪ੍ਰਵਾਨਗੀ ਆਪਦੀ ਖੁਦਗਰਜ਼ੀ ਵਾਸਤੇ ਕਰਦਾ ਕੋਈ ਵੀ ਆਫਰ।
ਬਿਲਕੁਲ ਬਿਲਕੁਲ। ਹੂੰ
ਜੇ ਸੁਖਬੀਰ ਸਿੰਘ ਬਾਦਲ ਦੀ ਇਹ ਖੁਦਗਰਜ਼ੀ ਹੈ ਕਿ ਉਹ ਪੰਜਾਬ ਦਾ ਮੁੱਖ ਮੰਤਰੀ ਬਣੇ, ਤਾਂ ਢੀਂਡਸਾ ਸਾਹਿਬ ਵੀ ਇੰਨੀ ਕੁ ਤਾਂ ਖੁਦਗਰਜ਼ ਹੈਗੇ ਆ ਵੀ ਕਿ ਮੇਰਾ ਪੁੱਤ ਵੀ ਕੁਝ ਬਣੇ।
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਆਪ ਤਾਂ ਹੁਣ ਬਜ਼ੁਰਗ ਹੋ ਗਏ ਤਾਂ ਸਰਪ੍ਰਸਤੀ ਰਹਿ ਗਏ।
ਹੂੰ ਹੂੰ
ਸੋ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਸੀ ਕਿ 27 ਕਦੋਂ ਆ ਗਈ, ਆ ਜਿਹੜੀ ਹੈਗੀ ਤੁਹਾਡੀ 24 ਵਾਲੀ ਇਲੈਕਸ਼ਨ ਪਾਰਲੀਮੈਂਟ ਦੀ ਜਿਹੜੀ ਹੈ ਮੇਰੇ ਵਾਲੀ ਸੀਟ ਇੱਥੋਂ ਲੜੇ ਪਰਮਿੰਦਰ ਢੀਂਡਸਾ, ਉਹਨਾਂ ਦਾ ਪੁੱਤ। ਪਰ ਹੋਇਆ ਕੀ, ਸੁਖਬੀਰ ਸਿੰਘ ਬਾਦਲ ਨੇ ਢੀਂਡਸਾ ਪਰਿਵਾਰ ਨੂੰ ਇਗਨੋਰ ਕਰਕੇ ਉੱਥੇ ਇਕਬਾਲ ਸਿੰਘ ਝੂੰਦਾ ਨੂੰ ਟਿਕਟ ਦੇ ਦਿੱਤੀ।
ਟਿਕਟ ਦੇਤੀ, ਬਿਲਕੁਲ।
ਹੁਣ ਇਹ ਦੱਸੋ ਕਿ ਝੂੰਦਾ ਸਾਹਿਬ ਤਕੜੇ ਹੈ ਜਾਂ ਪਰਮਿੰਦਰ ਤਕੜਾ ਹੈ?
ਇਹ ਤਾਂ ਪਰਮਿੰਦਰ ਤਕੜਾ ਉੱਥੇ।
ਪਰਮਿੰਦਰ ਤਕੜਾ ਹੈ। ਇਧਰਲੇ ਪਾਸੇ ਪਰਮਪਾਲ ਕੌਰ ਜੇ ਮਲੂਕਾ ਆਉਂਦੀ ਹੈ ਤਾਂ ਨੁਕਸਾਨ ਕਿਹਨੂੰ ਹੈ? ਗੁਰਮੀਤ ਸਿੰਘ ਖੁੱਡੀਆਂ ਨੂੰ ਤਾਂ ਕੋਈ ਨੁਕਸਾਨ ਨਹੀਂ, ਉਹਦੀ ਤਾਂ ਕੋਈ ਉਹ ਵੋਟਾਂ ਨਹੀਂ ਤੋੜਦੇ।
ਨਾ, ਉਹਨੂੰ ਤਾਂ ਹੈ ਨਹੀਂਗਾ। ਬਿਲਕੁਲ।
ਉਹਦਾ ਨੁਕਸਾਨ ਜੇ ਹੈਗਾ ਤਾਂ ਉਹਦਾ ਨੁਕਸਾਨ ਕਾਂਗਰਸ ਨੂੰ, ਜੀਤਮਹਿੰਦਰ ਸਿੰਘ ਸਿੱਧੂ ਨੂੰ ਕੋਈ ਹੈ?
ਨਾ, ਬੀਜੇਪੀ ਨੇ ਸਾਂਝ ਹੈ ਨਹੀਂ
ਉਹਨੂੰ ਵੀ ਹੈ ਨਹੀਂ, ਕਿਉਂਕਿ ਬੀਜੇਪੀ ਦੀ ਸਾਂਝ ਹੀ ਕੋਈ ਸਾਂਝ ਬੀਜੇਪੀ ਦੀ ਸੀਗੀ ਅਕਾਲੀ ਦਲ ਨਾਲ।
ਅਕਾਲੀ ਦਲ ਨਾਲ,
ਸਿਕੰਦਰ ਸਿੰਘ ਮਲੂਕਾ ਅਨੁਸ਼ਾਸਨ ਕਮੇਟੀ ਦਾ ਚੇਅਰਮੈਨ ਹੈ ਅਕਾਲੀ ਦਲ ਦਾ, ਕੋਰ ਕਮੇਟੀ ਦਾ ਮੈਂਬਰ ਹੈ ਅਕਾਲੀ ਦਲ ਦਾ।
ਮੈਂਬਰ ਅਕਾਲੀ ਦਲ ਦਾ,
ਸਿਕੰਦਰ ਸਿੰਘ ਮਲੂਕਾ ਇੰਚਾਰਜ ਰਿਹਾ ਰਾਮਪੁਰਾ ਫੂਲ ਦਾ, ਲੰਬਾ ਸਮਾਂ ਸਿਕੰਦਰ ਸਿੰਘ ਮਲੂਕਾ ਰਿਹਾ ਪ੍ਰਧਾਨ ਬਠਿੰਡਾ ਜ਼ਿਲ੍ਹੇ ਦਾ।
ਬਠਿੰਡਾ ਜ਼ਿਲ੍ਹੇ ਦਾ।
ਤੇ ਜੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਚੋਣ ਲੜੂਗੀ, ਸਿਕੰਦਰ ਸਿੰਘ ਮਲੂਕਾ ਭਾਵੇਂ ਉੱਠ ਕੇ ਆਪਣੀ ਨੂੰਹ ਦੇ ਨਾਲ ਨਾ ਤੁਰੇ, ਲੇਕਿਨ ਜਦੋਂ ਫੈਮਿਲੀ ਇਕੱਠੀ ਹੈ ਤੇ ਇਹ ਕਿਵੇਂ ਹੋ ਸਕਦਾ ਕਿ ਸਿਕੰਦਰ ਸਿੰਘ ਮਲੂਕਾ ਦੇ ਸਮਰਥਕ ਜਿਹੜੇ ਹੈਗੇ ਉਹਦੀ ਨੂੰਹ ਦੇ ਉਲਟ ਜਾਣਗੇ ਤੇ ਵੋਟਾਂ ਕਿਹਦੀਆਂ ਟੁੱਟਣਗੀਆਂ?
ਉਹ ਦੂਜੇ ਜਾਣਗੇ। ਹਾਂ, ਅਕਾਲੀ ਦਲ ਹਰਸਿਮਰਤ ਕੌਰ ਦੀਆਂ।
ਹਰਸਿਮਰਤ ਕੌਰ ਬਾਦਲ ਦੇ, ਅਕਾਲੀ ਦਲ। ਤਾਂ ਹੁਣ ਪੋਲੀਟੀਕਲ ਜਿਹੜੇ ਵਿਸ਼ਲੇਸ਼ਕ ਆ ਉਹ ਇਹ ਅੰਦਾਜ਼ਾ ਲਾਉਂਦੇ ਵੀ ਇਹ ਕਿਤੇ ਸਮਝੌਤਾ ਤਾਂ ਨਹੀਂ ਹੋ ਗਿਆ।
ਹਾਂ, ਇੱਥੇ ਆਉਂਦੀ ਹੈ ਗੱਲ ਵੀ
ਇਹ ਸਮਝੌਤਾ ਜਿਹੜਾ ਸੰਗਰੂਰ ਦਾ ਤੇ ਬਠਿੰਡੇ ਦਾ ਸਮਝੌਤਾ ਤਾਂ ਨਹੀਂ ਗਿਆ, ਕਿਉਂਕਿ ਉਧਰ ਵੀ ਮੁੱਖ ਮੰਤਰੀ ਫਸਿਆ ਹੋਇਆ ਤੇ ਇੱਧਰ ਮੁੱਖ ਮੰਤਰੀ ਪਰਿਵਾਰ ਫਸਿਆ ਹੋਇਆ, ਤੇ ਦੋਨਾਂ ਪਰਿਵਾਰਾਂ ਨੂੰ ਬਚਾਉਣ ਵਾਸਤੇ ਕਿ ਤੂੰ ਮੇਰੀ ਮਦਦ ਕਰ, ਮੈਂ ਤੇਰੀ ਮਦਦ ਕਰਦਾ, ਮੈਂ ਤੁਹਾਡੇ ਖਿਲਾਫ ਕਮਜ਼ੋਰ ਕੈਂਡੀਡੇਟ ਦੇ ਦਿੰਦਾ ਤੇ ਤੁਸੀਂ ਸਾਡੀਆਂ ਭਾਈ ਵੋਟਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੰਡੋ ਆਪਸ ਵਿੱਚ।
ਬਠਿੰਡੇ ਦਾ ਸਮਝੌਤਾ ਤਾਂ ਨਹੀਂ ਹੋ ਗਿਆ, ਇਹ ਪਰਿਵਾਰ ਫਸਿਆ ਹੋਇਆ, ਤੇਰੀ ਕਰਦਾ। ਹੂੰ ਹੂੰ
ਤੇ ਗੁਰਮੀਤ ਸਿੰਘ ਵਾਲਾ ਮਾਮਲਾ ਜਿਹੜਾ ਹੈਗਾ ਥੋੜ੍ਹਾ ਜਿਹਾ ਇਹ ਕਹਿ ਦਿਓ ਜੀ ਅਸੀਂ ਤਾਂ ਦੇਖੋ ਜੀ ਪਰਮਪਾਲ ਕੌਰ ਸਿੱਧੂ ਦਾ ਅਸਤੀਫਾ ਨਹੀਂ ਪ੍ਰਵਾਨ ਕੀਤਾ, ਲਾ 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 ਕਰਕੇ ਬੈਨੀਫਿਟ ਕਿਹਨੂੰ ਹੋਊਗਾ?
ਬੈਨੀਫਿਟ ਤਾਂ ਅਕਾਲੀ ਦਲ ਨੂੰ।
ਅਕਾਲੀ ਦਲ ਨੂੰ ਬੈਨੀਫਿਟ ਹੋਊਗਾ। ਇਸ ਕਰਕੇ ਇਹ ਲਿਖਿਆ ਜਾਂਦਾ ਕਿ ਦੋਨੋਂ ਸੀਟਾਂ ਬਚਾਉਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਹੈ ਔਰ ਆਪ ਦੇ ਕੈਂਡੀਡੇਟ ਦਾ ਨੁਕਸਾਨ ਹੋ ਰਿਹਾ ਜਿਹਦਾ ਗੁਰਮੀਤ ਸਿੰਘ ਖੁੱਡੀਆਂ ਦਾ।
ਹੋ ਰਿਹਾ ਖੁੱਡੀਆਂ ਦਾ।
ਔਰ ਨਾਲ ਇਹਦੇ ਤੁਸੀਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਦੋ ਬੰਦੇ ਹੋ ਰਹੇ ਇਸ ਹਲਕੇ 'ਚ, ਉਹ ਬੰਦੇ ਹੁਣ ਚੋਣ ਪ੍ਰਚਾਰ 'ਚ ਕਿਉਂ ਆ ਗਏ?
ਹਾਂ,
ਜਿਹੜੇ ਵਿਜੇ ਸਿੰਗਲਾ ਨੂੰ ਖੁਦ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਬੰਦਾ ਮੇਰੇ ਕੋਲ ਮੰਨ ਗਿਆ ਕਰਪਸ਼ਨ ਕੀਤੀ ਹੈ, ਇਹਨੇ ਪੈਸੇ ਲਏ ਫੜ ਕੇ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਹਿੰਦਾ ਲੈ ਜਾ ਇਹਨੂੰ ਫੜ ਕੇ, ਸੀਐਮ ਹਾਊਸ ਦੇ ਵਿੱਚੋਂ ਨਿਕਲਦੇ ਨੂੰ ਬੰਦੇ ਨੂੰ ਫੜਾਤਾ, ਉਹਨੂੰ ਜੇਲ੍ਹ 'ਚ ਕਟਾਏ ਕਈ ਮਹੀਨੇ।
ਕਰਪਸ਼ਨ, ਹਾਂ, ਲੈ ਜਾਓ ਫੜ ਕੇ।
ਉਹ ਕਹਿੰਦੇ ਸੀ ਮੈਨੂੰ ਪਤਾ ਇਹ ਕਰਪਟ ਹੈ, ਇਹ ਮੇਰੇ ਕੋਲ ਮੰਨ ਗਿਆ।
ਮੰਨ ਗਿਆ।
ਦੂਜੇ ਪਾਸੇ ਜਿਹੜੇ ਹੈਗੇ ਆ ਅਮਿਤ ਰਤਨ ਨੂੰ ਕਿਹਨੇ ਫੜਿਆ? ਵਿਜੀਲੈਂਸ ਵਾਲਿਆਂ ਨੇ।
ਵਿਜੀਲੈਂਸ ਨੇ
ਨਾਕੂ ਨਾਲ ਨਾਕੂ ਜੁੜਦਾ, ਸਾਰੀ ਉਹਦੀ ਇਨਵੋਲਵਮੈਂਟ ਹੁੰਦੀ ਆ, ਬੰਦਿਆਂ ਨੂੰ ਪਹਿਲਾਂ ਨੇੜੇ ਨਹੀਂ ਹੋਣ ਦਿੱਤਾ ਤੇ ਹੁਣ ਉਹਨਾਂ ਦੋਨਾਂ ਬੰਦਿਆਂ ਨੂੰ ਨਾਲ ਤੋਰ ਲਿਆ।
ਤੋਰ ਲਿਆ,
ਇੱਕ ਇਮਾਨਦਾਰ ਪਰਿਵਾਰ ਸਰਦਾਰ ਜਗਦੇਵ ਸਿੰਘ ਖੁੱਡੀਆਂ ਦਾ ਸੁਪੁੱਤਰ, ਜਿਨ੍ਹਾਂ ਦੇ ਉੱਤੇ ਕੋਈ ਉਂਗਲ ਨਹੀਂ ਉਠਾ ਸਕਦਾ, ਉਹਦੀ ਚੋਣ ਮੁਹਿੰਮ ਦੇ ਵਿੱਚ ਜੇ ਦੋ ਦਾਗੀ ਬੰਦਿਆਂ ਨੂੰ ਪਾ ਰਹੇ ਹੋ, ਉਹਦੇ ਨਾਲ ਤੁਸੀਂ ਉਹਨਾਂ ਦੀਆਂ ਵੋਟਾਂ ਜੋੜਦੇ ਹੋ ਕਿ ਤੋੜਦੇ ਹੋ?
ਉਂਗਲ ਦੀ ਉਠਾ ਸਕਦਾ, ਤਾਂ ਫਿਰ ਕੀ ਸਿੱਧ ਕਰ ਤੋੜਦੇ ਹੋ।
ਇਹ ਸਵਾਲ ਹੈ ਜਿਹੜਾ ਪੋਲੀਟੀਕਲ ਵਿਸ਼ਲੇਸ਼ਕ ਉਠਾਉਂਦੇ ਆ ਵੀ ਇਹ ਹੋ ਕੀ ਰਿਹਾ ਹੈ, ਇਹ ਕਿਤੇ ਵੀਆਈਪੀ ਸੀਟਾਂ ਬਚਾਉਣ ਦਾ ਮਾਮਲਾ ਤਾਂ ਨਹੀਂ?
ਹੂੰ ਹੂੰ
ਕਿਉਂਕਿ ਅਗਰ ਸੁਖਪਾਲ ਸਿੰਘ ਖਹਿਰਾ ਜਿੱਤਦਾ ਹੈ ਜਾਂ ਸਿਮਰਜੀਤ ਸਿੰਘ ਮਾਨ ਜਿੱਤਦਾ ਤਾਂ ਉੱਥੇ ਮੀਤ ਹੇਰ ਨਹੀਂ ਹਾਰਦਾ, ਉੱਥੇ ਭਗਵੰਤ ਸਿੰਘ ਮਾਨ ਹਾਰਦਾ ਹੈ।
ਤਾਂ ਵੀ ਜਿੱਦ ਹੈ, ਹਾਰਦਾ, ਭਗਵੰਤ ਮਾਨ ਹਾਰਦਾ।
ਇਹ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ।
ਬਿਲਕੁਲ ਬਿਲਕੁਲ। ਇਹ ਜਿਹੜੀ ਆ ਨਾ, ਕਹਿੰਦਾ ਵੀ ਚੋਰ ਚੋਰ ਮਸੂਰੇ ਭਾਈ ਹੈ।
ਨਹੀਂ ਬਸ ਮੈਂ ਤੁਹਾਨੂੰ ਵਿਸ਼ਲੇਸ਼ਣ ਕਰਕੇ ਦੱਸਦਾ ਕਿ ਅਸਲ ਆਹ ਹੈ ਕਹਾਣੀ।
ਜੀ ਜੀ ਜੀ।